ਓ ਵੀਰਿਆ, ਤੇਰੇ ਪੈਰੀਂ ਹੱਥ ਲਾਵਾਂ ਤੇਰੇ ਵੀਰੇ, ਲੈ। ਇਹ ਤਾਂ ਰੱਬੀ ਰੂਹਾਂ ਹੁੰਦੀਆਂ ਨੇ ਅਸਲ। ਪਵਾ ਲਓ ਹੁਣ ਤਾਂ, ਕੋਈ ਗੱਲ ਨਹੀਂ ਜੀ। ਵਿਚਾਰਾ ਇੱਥੇ 8 ਸਾਲ ਤੋਂ ਇੱਕਣੇ ਚੱਲ ਰਿਹਾ ਜੀ, 8 ਸਾਲ ਤੋਂ ਐਂ ਚੱਲ ਰਿਹਾ ਜੀ। ਨੀਰੇ ਪਵਾ ਲਿਆ, ਲਵੇ ਖੜ ਕੇ ਨੀਰਾ ਵਢਾ ਲਿਆ, ਗੋਹਾ ਚਕਾ ਲਿਆ, ਨੀਰਾ ਵਢਾ ਲਿਆ। ਦੇਖੋ।
ਪਿੱਛੋਂ ਖਰਾਬ ਜਦੋਂ।
ਕਾਹਨੂੰ ਆ ਜੀ ਖਰਾਬ ਬਾਪੂ ਜੀ, ਤੁਹਾਨੂੰ ਦੱਸਦੇ ਆ। ਵੀਰੇ, क्या नाम है आपका?
ਨਿਰਮਲ ਕੁਮਾਰ।
ਨਿਰਮਲ ਕੁਮਾਰ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੈਰੀਆ।
ਇਹ ਕੀ ਇਹਦਾ ਜ਼ੁਲਮ ਕੀ ਹੈ? ਇਹਦਾ ਜ਼ੁਲਮ ਸਿਰਫ ਇਹ ਆ ਵੀ ਇਹ ਰੇਲਵੇ ਸਟੇਸ਼ਨ ਤੇ ਆ ਗਿਆ, ਬੰਦੇ ਫੜ ਲਿਆਉਂਦੇ ਨੇ ਜੀ।
ਤੇ ਇਹ ਤੇ ਭੁੱਖ ਦਾ ਵਿਚਾਰਾ ਮਾਰਿਆ ਸੀ ਤੇ ਇੱਥੇ ਲਿਆ
ਬਸ ਉਹੀ ਕਹਾਣੀ ਜੀ। ਪਰ ਬੜੇ ਦੁੱਖ ਦੀ ਗੱਲ ਆ, ਅਸੀਂ ਅੰਮ੍ਰਿਤਸਰ ਉੱਗਰ ਔਲਖ ਪਿੰਡ ਦੇ ਵਿੱਚ ਖੜੇ ਆ ਜੀ। ਵੀ ਇਹ ਬਾਪੂ ਜੀ, ਇਹਨਾਂ ਨੇ ਫੌਜ ਦੇ ਵਿੱਚ ਨੌਕਰੀ ਕਰੀ ਆ। ਫੌਜੀ ਨੂੰ ਕਿੰਨਾ ਸਲੂਟ ਮਾਰੇ ਜਾਂਦੇ ਨੇ, ਸਤਿਕਾਰ ਸੀਗਾ ਫੌਜ ਦਾ ਵੀ ਫੌਜ ਸਾਡੀ ਰਾਖੀ ਕਰਦੀ ਹੈ। ਪਰ ਤੁਸੀਂ ਦੇਖੋ ਅੱਜ ਫੌਜ ਸਾਡੇ ਨਾਲ ਕੀ ਕੁਝ ਕਰਦੀ ਹੈ। ਸਾਬਕਾ ਫੌਜੀ ਨੇ, ਮੈਨੂੰ ਲੱਗਦਾ ਇਦਾਂ ਦੇ ਇਨਸਾਨਾਂ ਦੀ ਜਿਹੜੀ ਪੈਨਸ਼ਨਾਂ ਵੀ ਜਿਹੜਾ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਸਾਨੂੰ ਆਦਤ ਪੈ ਗਈ ਫ੍ਰੀ ਦਾ ਬੰਦਾ ਫੜ ਲੈਣਾ। ਸਾਡੇ ਬੱਚੇ ਕਿੰਨੇ ਹੀ ਤੁਸੀਂ ਪੰਜਾਬ ਦੇ ਜਿਹੜੇ ਫੜ ਫੜ ਕੇ ਘਰਾਂ 'ਚ ਰੱਖ ਰੱਖੇ ਨੇ। ਕੀ ਦਿੱਕਤ ਹੈ ਜੀ ਬਾਪੂ ਜੀ ਇਹ? ਮੇਰੀ ਇੱਕ ਗੱਲ ਦੱਸੋ, ਤੁਸੀਂ ਰੋਡ ਤੇ ਜਾਂਦਾ ਬੰਦਾ ਫੜ ਲਿਆ, ਇਹਨੂੰ ਜ਼ਬਰਦਸਤੀ ਨਹੀਂ ਮੰਨਦੇ, ਹੋਰ ਕੀ ਮੰਨਦੇ ਹੋ? ਕੱਲੇ ਤੁਹਾਨੂੰ ਇਹ ਵੀਰੇ ਕੀ ਇਹ ਬੁੱਠੀ ਬੁਰਕੀ ਫਸੀ ਵੀ ਹੈ ਵੀਰੇ? ਮੇਰੇ ਭਾਈ, ਮੈਨੂੰ ਐਂ ਤਾਂ ਦੱਸ ਦਿਓ ਆਪਾਂ, ਤੁਸੀਂ ਵੀਰੇ ਗਲਤ ਹੋ, ਤੁਹਾਨੂੰ ਦੇਖੋ ਮਹਿਸੂਸ ਹੋ ਰਿਹਾ, ਤੁਸੀਂ ਤਾਂ ਚਿਹਰਾ ਢੱਕ ਕੇ ਆਏ ਨਾ। ਜੇ ਤੁਸੀਂ ਗਲਤ ਨਾ ਹੁੰਦੇ, ਤੁਸੀਂ ਕਿਉਂ ਚਿਹਰਾ ਢੱਕੋਗੇ ਵੀਰੇ?
या तो हम घर से बलिया घूमे हम।
ਵਾਹਿਗੁਰੂ, ਵਾਹਿਗੁਰੂ, ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ।
आपके पैर पड़ना चाहते हैं, आपको जो सब मेरे बाप पिताजी मिल गए।
ਨਹੀਂ, ਨਹੀਂ, ਨਹੀਂ ਵੀਰੇ, ਨਹੀਂ, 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 ਨਹੀਂ ਮੇਰੇ ਭਾਈ, ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਰੋਵੋ ਨਾ, ਰੋਵੋ ਨਾ, ਕੋਈ ਗੱਲ ਨਹੀਂ। ਦੋਸਤੋ, ਜਿਹੜੇ ਵੀਰ ਨੂੰ ਅਸੀਂ ਅਜਨਾਲੇ ਏਰੀਏ ਦੇ ਵਿੱਚੋਂ ਲੈ ਕੇ ਆਏ ਛੁਡਾ ਕੇ ਜੀ, ਕੱਲ੍ਹ ਪਰਸੋਂ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਸਾਬਕਾ ਫੌਜੀ ਸੀਗੇ, ਉਹਨਾਂ ਦੇ ਘਰ ਦੇ ਵਿੱਚੋਂ ਇਹ ਉਹਨਾਂ ਦਾ ਪਰਿਵਾਰ ਮਿਲ ਗਿਆ ਜੀ। ਬੜੀ ਖੁਸ਼ੀ ਦੀ ਗੱਲ ਆ। ਇਹ ਨਿਰਮਲ ਨਾਮ ਸੀ ਨਾ, ਨਿਰਮਲ ਜੀ, ਨਿਰਮਲ ਕੁਮਾਰ, ਨਿਰਮਲ ਜੀ ਦੇ ਇਹ ਬੇਟਾ ਜੀ। ਇਹ 15 ਸਾਲ ਤੋਂ ਇਹ ਬਜ਼ੁਰਗ ਲਾਪਤਾ ਸੀਗੇ। ਤੁਸੀਂ ਦੇਖੋ ਉੱਥੇ ਕਿੰਨੀ ਤਸ਼ੱਦਦ ਘਰ ਦੇ ਵਿੱਚ ਉਸ ਇਨਸਾਨ ਤੇ ਹੋ ਰਹੀ ਸੀ, ਇੱਕ ਜਿਹੜਾ ਸਾਬਕਾ ਫੌਜੀ ਵੱਲੋਂ। ਕੁਝ ਵੀਰਾਂ ਨੇ ਕਿਹਾ ਵੀ ਫੌਜੀ ਸ਼ਬਦ ਨਹੀਂ ਵਰਤਣਾ ਸੀ। ਦੇਖੋ, ਇੱਕ ਫੌਜ ਦੀ ਜ਼ਿੰਮੇਵਾਰੀ ਬਣਦੀ ਆ ਸਾਡੇ ਨਾਗਰਿਕਾਂ ਲਈ ਵੀ ਸਾਡੀ ਜੇਕਰ ਉਹਨਾਂ ਨੇ ਨੌਕਰੀ ਕੀਤੀ ਆ ਤਾਂ ਉਹਨਾਂ ਦਾ ਆਮ ਨਾਗਰਿਕ ਲਈ ਕੀ ਜ਼ਿੰਮੇਵਾਰੀ ਬਣਦੀ ਆ? ਕੀ ਕਿਸੇ ਬਜ਼ੁਰਗਾਂ ਨੂੰ ਗੁਲਾਮ ਬਣਾ ਕੇ ਤਸ਼ੱਦਦ ਕਰਨਾ ਜ਼ਿੰਮੇਵਾਰੀ ਆ? ਤੇ ਤੁਸੀਂ ਦੇਖ ਰਹੇ ਹੋ, ਬਾਕੀ ਅਸੀਂ ਜਾਂਚ ਪੜਤਾਲ ਹੁਣ ਕਰਨੀ ਸ਼ੁਰੂ ਕੀਤੀ ਆ ਜੀ। ਸਾਰਾ ਕੁਝ ਜਿਹੜਾ ਉਹ ਜਿਹੜੇ ਸ਼ਬਦ ਇਹ ਦੱਸਦੇ ਨੇ ਚਾਚੇ ਤਾਏ, ਉਹ ਸਾਰਾ ਕੁਝ ਉਹ ਬੋਲਦੇ ਨੇ। आप क्या लगते हो उनके?
बेटे हैं।
क्या नाम है आपका जी?
सिद्धू।
सिद्धू। आपका भाई?
मैं तो लुधियाना रहता हूँ।
ओके, आप भाई कौन हो?
बड़ा भाई है हमारा।
आपका क्या नाम है?
कल्लू प्रसाद।
ਕੱਲੂ। ਆਪ इनका भी नाम उन्होंने लिया था। ਇਸ ਵੀਰੇ ਦਾ ਨਾਮ ਉਹਨਾਂ ਨੇ ਲੈਤਾ ਸੀ ਵੀਡੀਓ ਦੇ ਵਿੱਚ ਵੀ ਕੱਲੂ ਮੇਰਾ ਜਿਹੜਾ ਭਰਾ। ਭਰਾ ਹੋ ਤੁਸੀਂ, ਹੈ ਨਾ ਜੀ? आप क्या लगते हो?
मैं उनका चाचा लगता हूँ।
चाचा। आपका क्या नाम है?
बुचन नाम है।
ਓਕੇ। ਔਰ ਹੁਣ ਅਸੀਂ ਇਹਨਾਂ ਨੂੰ ਮਿਲਾਉਣ ਲੱਗੇ ਹਾਂ ਜੀ। ਬਾਕੀ ਅੱਗੇ ਆਪਾਂ ਜਾਂਚ ਪੜਤਾਲ ਕਰਦੇ। ਸਾਡੇ ਲਈ ਖੁਸ਼ੀ ਬਹੁਤ ਵੱਡੀ ਆ ਵੀ ਜਦੋਂ ਅਸੀਂ ਇੱਕ ਇਨਸਾਨ ਨੂੰ ਛੁਡਾ ਕੇ ਲੈ ਕੇ ਆਉਂਦੇ ਆ ਔਰ ਉਹਦਾ ਪਰਿਵਾਰ ਜਦੋਂ ਸਾਨੂੰ ਮਿਲਦਾ, ਅਸੀਂ ਤੁਹਾਨੂੰ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨਾ ਵੀਡੀਓ ਨੂੰ ਸ਼ੇਅਰ ਕੀਤਾ ਤੇ ਉਹਨਾਂ ਦੀ ਫੈਮਿਲੀ ਤੱਕ ਵੀਡੀਓ ਪਹੁੰਚ ਗਈ। ਤੇ ਅਸੀਂ ਉਹਨਾਂ ਬਜ਼ੁਰਗਾਂ ਨੂੰ ਵੀ ਬੁਲਾਵਾਂਗੇ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਪਹਿਲਾਂ ਤੁਸੀਂ ਇਹ ਦੱਸੋ ਵੀਰੇ, आपके पास हमारी वीडियो कैसे पहुंची? किसने बताया आपको?
कोरियर से गया था। कोरियर हम छोड़े हैं ना, कोरियर। और मोबाइल से भी गया है।
नहीं, पहले आपको किसने बताया भी आपका भाई मिल गया?
वो कोरियर वाला बताया।
कोरियर वाला। वो कहाँ था कोरियर वाला?
रानीगंज।
रानीगंज। आप कहाँ के रहने वाले हैं?
बैरिया के रहने वाले।
बैरिया जी, बैरिया कहाँ पड़ता है?
बैरिया वहाँ से रानीगंज 3 किलोमीटर है वहाँ से।
ये यूपी में है? यूपी में?
यूपी में है।
यूपी में। बैरिया।
हाँ जी, जिला बलिया पड़ता है।
बैरिया। जिला बलिया, जिला बलिया और बैरिया इनका गांव है जी। बड़ी खुशी की बात है, इनके जो पिताजी हैं वो 15 साल, कितने साल से लापता थे?
14-15 साल से।
14-15 साल से लापता थे और बड़ी खुशी की बात है आज इनके पिताजी मिल रहे हैं इनको। और इन्होंने बताया भी मेंटली प्रॉब्लम तो थी थोड़ी, पर ढूंढ रहे थे जी। ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, ਇਹਨਾਂ ਦੇ ਪਿਤਾ ਜੀ ਦਿਮਾਗੀ ਬਿਮਾਰ ਤਾਂ ਸੀਗੇ, ਪਰ ਇਹ ਵੀਰ ਉਹਨਾਂ ਨੂੰ ਲੱਭ ਬਹੁਤ ਚਿਰ ਤੋਂ ਰਹੇ ਸੀ। ਪਰ ਜਦੋਂ ਵੀਡੀਓ ਪਹੁੰਚਦੀ ਆ ਤਾਂ ਇੱਕ ਵਾਰੀ ਤੁਸੀਂ ਇਹ ਲਾ ਲਓ ਵੀ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ। ਵੀਰੇ, ਉਹਨੂੰ ਬੁਲਾਇਓ ਮਾੜਾ ਜਿਹਾ। और मुझे ये बताओ भाई, जब आपको पता चला आपके पिताजी मिल गए, पहले आपने क्या सोचा था भी आपके पिताजी हैं या कुछ और सोचा था?
हम लोग तो अब आशा खो चुके थे।
आशा खो चुके थे। आपको लगता था भी कहीं मौत हो गई?
हाँ।
क्या समझे?
यही समझे थे कि वो लापता हो गया, वो मर भी गए होंगे।
खोजते थकते बहुत थक गए। इसके बाद लास्ट में बहुत बहुत जगह ढूंढे, इधर
कहाँ कहाँ ढूंढा आपने?
ढूंढे, कलकत्ता ढूंढे, बनारस ढूंढे, हर जगह ढूंढे, नहीं पता लगा।
पिंड में हम लोग नहीं ढूंढ पाए। जो कोई बताया कि रांची है, कोई बताया कि कलकत्ता है, कोई बताया कि यहाँ है, सगरो ढूंढ के थक गए हम लोग।
हाजीपुर ढूंढे, जहाँ जहाँ जो बताया वहाँ वहाँ गए हम लोग।
कितनी खुशी हुई जब ये मैसेज गया?
खुशी बहुत बढ़िया है। पूरा गाँव का हमारा माहौल।
बहुत खुशी है जी। सब यहाँ अपने पिंड में बहुत लोग घेरे हुए हैं कि अब निर्मल जी से मुलाकात होगा, थोड़ा वीडियो, हम यहाँ बैठे हैं आपके पास, कम से कम सौ फोन आ गया, वीडियो कॉलिंग आ गया कि थोड़ा दिखा दो, दिखा दो। हम कहे कि अभी साहब अंदर में है, मीटिंग चल रहा है, मीटिंग ख़त्म होगा तो मैं उनसे भेंट कराऊंगा, बात कराऊंगा। बहुत हम लोगों को खुशी हुआ।
ਇੱਥੇ ਆ ਕੇ ਅਸੀਂ ਇਸ ਚੀਜ਼ ਲਈ ਇਦਾਂ ਦੇ ਬੰਦਿਆਂ ਨੂੰ ਛੁਡਾਉਂਦੇ ਆ। ਦੇਖੋ, ਇੱਕ ਪੁੱਤ ਨੂੰ ਕੀ ਆਪਦੇ ਪਿਤਾ ਦੀ ਲੋੜ ਨਹੀਂ? ਕੁਝ ਬੰਦੇ ਕਹਿ ਦਿੰਦੇ ਨੇ ਵੀ ਇਹ ਗਲਤ ਆ ਕਾਰਜ। ਵੈਸੇ ਤਾਂ 99.9 ਬੰਦੇ ਜਿਹੜੇ ਸਾਡੇ ਨਾਲ ਸਹਿਮਤ ਨੇ। ਇਹ ਵੀਰ ਆ ਰਹੇ ਨੇ ਜੀ, ਆਜੋ।
ਇਹ ਵੀਰ ਆ ਜੀ, क्या हाल है जी आपका? ਠੀਕ ਹੋ? ਇਹ ਵੀਰ ਆ ਜੀ ਜਿਹਨੂੰ ਆਪਾਂ ਸਾਬਕਾ ਫੌਜੀ ਦੇ ਘਰ ਦੇ ਵਿੱਚੋਂ ਲੈ ਕੇ ਆਏ ਆ ਜੀ, ਇਹ ਉਹੀ ਵੀਰ ਆ। ਔਰ ਤੁਸੀਂ ਦੇਖ ਰਹੇ ਹੋ ਇਸ ਟਾਈਮ। आपका क्या नाम है जी?
निर्मल कुमार।
निर्मल कुमार। आपके भाई का क्या नाम है?
भाई के कल्लू।
कल्लू, कल्लू। आपके बेटे का?
सिद्धनाथ।
सिद्धू, सिद्धू।
हाँ जी।
सिद्धनाथ। और आपके और कोई है परिवार में? आपके चाचा का क्या नाम है?
चाचा हजूर लिखन जी।
है जी, चाचा का नाम नहीं है। <clears throat> आज मुझे ये बताओ, इधर ये कौन है?
कल्लू आ गइल। एजुए बानी हम जानल रोत रह।
15 ਸਾਲ ਬਾਅਦ ਅੱਜ ਮੇਲ ਹੋ ਰਹੇ ਨੇ।
हमरा चिन्हत रहा?
हाँ, बुझल हो।
ਮਿਲੋ ਜੀ ਫਿਰ। ਚਲੋ ਇੰਨਾ ਹੀ ਬਹੁਤ ਆ, ਜਾਂਚ ਪੜਤਾਲ ਸਹੀ ਹੋ ਗਈ। ਉਹ ਇਹਨਾਂ ਦਾ ਬੇਟਾ ਜਿਹੜਾ ਭਾਵੁਕ ਹੋ ਗਿਆ।
लड़का कहाँ?
ये कौन है? ये कौन है?
लड़का तार?
सिद्धनाथ हवन। या तो हम घर से बलिया घूमे हम।
ਵਾਹਿਗੁਰੂ, ਵਾਹਿਗੁਰੂ, ਸਾਡੇ ਲਈ ਇਹ ਖੁਸ਼ੀ ਦੇ ਪਲ ਨਾ ਜੀ।
फैमिली आती तो बहुत।
भाई यार, कोई गल नहीं, खुश रहो, कोई बात नहीं। अभी यार हमें बड़ी खुशी हुई यार, आपका पिता मिल गए ना, हम सीना खोल कर नहीं बता सकते भाई। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਵੀ ਰੋਣ ਲੱਗ ਗਏ। ਤੁਸੀਂ ਦੇਖੋ, ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਕੁਛ ਉੱਥੇ ਜਿਹੜਾ ਕਿੰਨਾ ਕੁ ਮਨ ਦੇ ਵਿੱਚ ਸੋਚਦੇ ਹੋਣਗੇ, ਉਸ ਬੰਦੇ ਨੂੰ ਕਹਿੰਦੇ ਹੋਣਗੇ ਵੀ ਮੇਰੇ ਪੁੱਤ ਨੂੰ ਮਿਲਾ ਦੇ, ਪਰ ਕਿਤੇ ਨਾ ਕਿਤੇ ਉਸ ਇਨਸਾਨ ਦਾ ਫਰਜ਼ ਬਣਦਾ ਸੀ ਇਹਨਾਂ ਨੂੰ ਘਰ ਪਹੁੰਚਾਉਣਾ, ਕਿਉਂਕਿ ਇਹ ਆਪਣਾ ਐਡਰੈਸ ਦੱਸਦੇ ਨੇ। ਤੁਸੀਂ ਦੇਖੋ, ਅਸੀਂ 2 ਦਿਨਾਂ 'ਚ ਇਹਨਾਂ ਦਾ ਘਰ ਲੱਭ ਲਿਆ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ? ਸਾਡੀ ਇਸ ਚੀਜ਼ ਦੀ ਲੜਾਈ ਆ। ਅਸੀਂ ਕਹਿੰਦੇ ਜੇ ਤੁਹਾਡੇ ਘਰਾਂ 'ਚ ਬੰਦੇ ਰੱਖੇ ਨੇ, ਸਾਨੂੰ ਕੀ ਪ੍ਰੋਬਲਮ? ਤੁਸੀਂ ਉਹਨਾਂ ਨੂੰ ਮਾਂ ਬਾਪਾਂ ਬੱਚਿਆਂ ਨਾਲ ਤਾਂ ਮਿਲਾ ਦਿਓ ਨਾ। ਤੁਸੀਂ ਸੋਚੋ ਇਸ ਬੱਚੇ ਦਾ ਕੀ ਕਸੂਰ ਹੈ, ਇਹਨਾਂ ਦਾ ਪਿਤਾ 15 ਸਾਲ ਵਿਛੋੜ ਕੇ ਰੱਖਿਆ ਤੁਸੀਂ। ये कौन है जी?
लड़का हन।
बेटा आपका?
हाँ।
ये रो क्यों रहे हैं?
रो तो उजगर है नहीं, नीमन नहीं।
ये आपके लिए रो रहे हैं भी आप कहाँ चले गए थे?
हाँ जी। मत रोवो।
ਮਤ ਰੋਵੋ। ਪਰ ਇਹ ਸਾਰਾ ਪਰਿਵਾਰ ਪਰੇਸ਼ਾਨ ਆ। ਮੈਂ ਕਹੂੰਗਾ ਇੱਕ ਵਾਰੀ ਤੁਸੀਂ ਦੇਖੋ ਇਹਨਾਂ ਵੀਰਾਂ ਕੰਨੀ, ਤੁਹਾਨੂੰ ਸਮਝ ਲੱਗੇ ਵੀ ਇਹ ਕਾਰਜ ਕੀ ਆ, ਕਿੱਡੀ ਵੱਡੀ ਸੇਵਾ ਸੱਚੇ ਪਾਤਸ਼ਾਹ ਵਾਹਿਗੁਰੂ ਆਪਾਂ ਤੋਂ ਲੈ ਰਹੇ ਨੇ। ਦੇਖੋ, ਉੱਥੇ 15 ਸਾਲ ਕੱਢਤੇ ਸੀ, ਜੇ ਆਪਾਂ ਨਾ ਜਾਂਦੇ ਸ਼ਾਇਦ 15-20 ਸਾਲ ਇੱਕਣੇ ਲੰਘ ਜਾਂਦੇ। ਜਦੋਂ ਬੰਦਾ ਮਰਦਾ ਨਾ, ਤਾਂ ਬੰਦੇ ਨੂੰ ਉੱਥੇ ਇਦਾਂ ਹੀ ਦਫਨਾ ਦਿੱਤਾ ਜਾਂਦਾ, ਫੂਕ ਦਿੱਤਾ ਜਾਂਦਾ, ਨਹਿਰਾਂ 'ਚ ਸਿੱਟ ਦਿੱਤਾ ਜਾਂਦਾ।
ਔਰ ਇਹ ਵੀਰ ਨੇ ਦੱਸਿਆ ਵੀ ਅਸੀਂ ਤਾਂ ਇਹ ਉਮੀਦ ਹੀ ਛੱਡਤੀ ਸੀ ਵੀ ਮੇਰਾ ਬਾਪ ਜਿਉਂਦਾ ਵੀ ਹੋਊਗਾ। ਇਹ ਆ ਅਸਲ ਸੇਵਾ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬਖਸ਼ੀ। ਵੀਰੇ।
उम्मीद छोड़ दी।
हैं जी?
हम लोग उम्मीद छोड़ दिए थे।
ओके। कितनी खुशी है आज पिता को देख के?
बहुत खुशी हो रही है।
गांव में कितनी खुशी होगी?
अरे, सब परेशान है, सभी लोग परेशान हैं।
जी।
फोन पे फोन आ रहा है।
वीडियो देखे खबर मिला हम लोग का ना, तो सारे लोग जुट गए हैं कि ये कब मुलाकात हो। अभी फोन पर फोन आ रहा है, फोन पर तो थोड़ा दिखा दो, दिखा दो, निर्मल जी से बात हो रहा है।
तुरंत
मैं कहा, हाँ जी, निर्मल जी से बात हो रहा है।
ਚਲੋ।
शरीर का चक्कर इतना में था ये।
ਅੱਛਾ, ਸਰੀਰ ਉਦੋਂ ਭਾਰੀ ਸੀ?
बहुत इतना में था।
मैंने देखते उस समय ना इतना बड़ा शरीर था। अब तो वही देख के वीडियो में हम तो बहुत पछताने लगे, बहुत रोने लगे कि बताइए क्या हो गया है। लेकिन हम लोगों को खुशी यही हो गया कि चलिए शरीर है तो हड्डी है तो मांस जुटेगा ही, सेवा होगा, सत्कार होगा, घर पे बाल बच्चा में अपना मिलेंगे।
ਕਿਉਂ ਵੀਰੇ, ਦੇਖੀ ਸੇਵਾ? ਪਰ ਵੀਰੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇਹਨਾਂ ਨੂੰ ਅੱਜ ਤੋਂ 15 ਸਾਲ ਪਹਿਲਾਂ ਘਰੇ ਪਹੁੰਚਾਉਣ ਦਾ? ਉਹ ਕਹਿੰਦੇ ਸਾਨੂੰ ਸੜਕ ਤੋਂ ਮਿਲ ਗਏ।
ਪਰ ਲੋਕ ਭਾਈ ਜੱਲਾਦ ਆ।
ਹਾਂ, ਬਿਲਕੁਲ। ਦੇਖੋ, ਕੁਝ ਕੁ ਬੰਦੇ ਨਾ, ਮੈਂ ਇੱਕ ਸ਼ਬਦ ਵਰਤਾਂ, ਕਹਿੰਦੇ ਨੇ ਇਹ ਬਈਏ ਨੇ। ਕਿਉਂ ਵੀਰੇ ਯਾਰ, ਇਹ ਇਨਸਾਨ ਨਹੀਂ ਹੈਗੇ? ਇਹਨਾਂ ਦੇ ਸੀਨੇ 'ਚ ਦਿਲ ਨਹੀਂ ਹੈਗਾ? ਹਾਂਜੀ, ਤੁਸੀਂ ਹੁਣ ਵਿਦੇਸ਼ਾਂ 'ਚ ਰਹਿੰਦੇ ਹੋ, ਤੁਹਾਨੂੰ ਕੋਈ ਫੜ ਲੇ ਵੀਰੇ, ਤੁਸੀਂ ਦੱਸੋ ਵੀ ਇਸ ਵੀਰ ਦਾ ਕੀ ਕਸੂਰ ਆ? ਇਹਦਾ ਬਾਪ 15 ਸਾਲ ਵਿਛੋੜ ਕੇ ਰੱਖਿਆ ਵੀਰੇ। ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ਾਂ ਨਾ ਇੰਨਾ ਮਜ਼ਬੂਤ ਕਰਤਾ ਵੀ ਨਹੀਂ ਯਾਰ, ਜੇ ਕੋਈ ਬੰਦਾ ਫਸਿਆ ਉਹਨੂੰ ਲੈ ਕੇ ਆਈਏ, ਕੀ ਪਤਾ ਉਹਦੇ ਪਿੱਛੇ ਕਿੰਨਾ ਕੁ ਪਰਿਵਾਰ ਪਰੇਸ਼ਾਨ ਹੋਵੇ, ਭੈਣ ਭਰਾ ਉਹਦੇ ਰੋਂਦੇ ਹੋਣ, ਸਾਰਾ ਪਿੰਡ ਦੇਖਣ ਲਈ ਉਤਾਵਲਾ ਵੀ ਕਦੋਂ ਇਹ ਵੀਰ ਆਊਗਾ, ਕਦੋਂ ਨਿਰਮਲ ਨੂੰ ਦੇਖਾਂਗੇ, ਕਿਉਂਕਿ 15 ਸਾਲ ਤੋਂ ਨਾ ਤਾਂ ਮੌਤ ਦਾ ਪਤਾ ਲੱਗਿਆ, ਨਾ ਜਿਉਂਦਿਆਂ ਦਾ ਪਤਾ ਲੱਗਿਆ, ਨਾ ਇਹ ਪਤਾ ਲੱਗਿਆ ਕਿੱਥੇ ਆ ਕਿੱਥੇ ਨਹੀਂ। ਸੋਚੋ ਤੁਸੀਂ, ਇੱਕ ਪੁੱਤ ਤੇ ਕੀ ਬੀਤਦੀ ਹੋਊਗੀ। अभी आपने घर से नहीं जाना, अपने बेटे के पास रहना है, ठीक है?
हाँ, हाँ।
इधर मिलो, बेटे को मिल लो, इधर खड़ जाओ, ਠੀਕ ਹੈ। ਸਾਨੂੰ ਬੜੀ ਖੁਸ਼ੀ ਹੋ ਰਹੀ ਆ ਤਸਵੀਰ ਦੇਖ ਕੇ। ਇੱਕ ਮਤਲਬ ਇੱਕ ਚਾਚਾ ਖੜਾ, ਇੱਕ ਬਾਪ ਤੇ ਪੁੱਤ ਖੜੇ ਨੇ ਜੀ। ਸਾਡੇ ਲਈ ਇਹ ਬਹੁਤ ਅੱਛੇ ਪਲ ਨੇ ਜੀ। ਅਸੀਂ ਤੁਹਾਨੂੰ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ। ਸਾਨੂੰ ਇਹ ਚੀਜ਼ਾਂ ਇੰਨਾ ਮਜ਼ਬੂਤ ਬਣਾਉਂਦੀਆਂ ਨੇ। ਕੁਝ ਵੀਰ ਕਹਿੰਦੇ ਨੇ ਤੁਹਾਡੀਆਂ ਦੁਸ਼ਮਣੀਆਂ ਪੈ ਜਾਂਦੀਆਂ ਨੇ, ਤੁਸੀਂ ਪਰਿਵਾਰਾਂ ਦੇ ਨਾਲ ਕਿਉਂ ਇਦਾਂ? ਪਰ ਸਾਨੂੰ ਨਾ ਜੀ, ਜਦੋਂ ਸੰਗਤਾਂ, ਗੁਰੂ ਸਾਹਿਬ ਦਾ ਉਪਦੇਸ਼ ਕੀ ਆ ਅਸਲ, ਜਿਹੜੀਆਂ ਸੰਗਤਾਂ ਦੇ ਅੰਦਰ ਦਇਆ ਭਾਵਨਾ ਨਾ, ਜਿਹੜੀਆਂ ਸੰਗਤਾਂ ਨੂੰ ਪਤਾ ਵੀ ਇਹ ਕੀ ਸੇਵਾ, ਉਹ ਇਸ ਘਰ ਨੂੰ ਐਪਰੀਸ਼ੀਏਟ ਕਰਦੇ ਨੇ। ਪਰ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਉਹ ਇਹੀ ਆ ਵੀ ਜੇ ਜ਼ੁਲਮ ਕਰਨਾ ਪਾਪ ਆ, ਸਹਿਣਾ ਵੀ ਪਾਪ ਆ। ਸਾਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚੋਂ ਇਹ ਇਦਾਂ ਦੇ ਬੰਦੇ ਘਰੋਂ ਘਰੀ ਪਹੁੰਚਾਉਣੇ ਚਾਹੀਦੇ ਨੇ। ਜਦੋਂ ਆਪਾਂ ਕਿਸੇ ਦੇ ਧੀ ਪੁੱਤ ਜਿਹੜੇ ਪੰਜਾਬ ਤੋਂ ਬਾਹਰ ਦੇ ਨੇ, ਉਹਨਾਂ ਬਾਰੇ ਸੋਚਾਂਗੇ, ਤਾਂ ਜਿਹੜੇ ਆਪਣੇ ਧੀਆਂ ਪੁੱਤ ਲਾਪਤਾ ਨੇ, ਤਾਂ ਇੱਕ ਨਾ ਇੱਕ ਦਿਨ ਸਮਾਂ ਆਊਗਾ, ਆਪਣੇ ਧੀਆਂ ਪੁੱਤਾਂ ਨੂੰ ਵੀ ਲੋਕ ਘਰੇ ਛੱਡ ਕੇ ਜਾਣਗੇ। ਐਦਾਂ ਹੀ ਅਸੀਂ ਰਾਜਸਥਾਨ ਤੋਂ ਲੈ ਕੇ ਆਏ ਸੀ ਇੱਕ ਵੀਰ ਨੂੰ ਛੁਡਵਾ ਕੇ, ਆਪਣਾ ਪੰਜਾਬੀ ਭਰਾ 20 ਸਾਲ ਤੋਂ ਗੁਲਾਮ ਬਣਾਇਆ ਵਾ ਸੀ। ਸਾਨੂੰ ਪੰਜਾਬ ਤੋਂ ਬਾਹਰ ਵੀ ਤੁਸੀਂ ਇਤਲਾਹ ਦਿਓ, ਜਿਹੜੇ ਵੀਰ ਪੰਜਾਬੀ ਵੀਰ ਸਾਡੇ ਪੰਜਾਬ ਤੋਂ ਬਾਹਰ ਫਸੇ ਹੋਏ ਨੇ, ਆਪਾਂ ਹੌਲੀ ਹੌਲੀ ਉਹਨਾਂ ਨੂੰ ਵੀ ਪੰਜਾਬ ਨੂੰ ਮੋੜਨਾ। ਔਰ ਪੰਜਾਬ ਦੇ ਵਿੱਚ ਪੰਜਾਬੀ ਬੰਦਿਆਂ ਨੂੰ ਇਹ ਗੁਲਾਮ ਬਣਾਇਆ ਵਾ। ਸਾਡੇ ਕੋਲੇ ਕੁਝ ਕੁ ਵੀਰਾਂ ਨੂੰ ਅਸੀਂ ਦੇ ਸਕਦੇ ਹਾਂ ਡਿਟੇਲ ਆਪ ਜੀ ਨੂੰ, 20, 30, 50 ਬੰਦਿਆਂ ਦੀ ਅਸੀਂ ਹੁਣ ਇਸ ਟਾਈਮ ਡਿਟੇਲ ਦੇ ਸਕਦੇ ਹਾਂ ਵੀ ਪੰਜਾਬੀ ਬੰਦੇ ਕਿਹੜੇ ਬੰਦਿਆਂ ਨੇ ਫੜੇ ਹੋਏ ਨੇ।
ਤੁਸੀਂ ਪਿੱਛੇ ਜਿਹੇ ਦੇਖਿਆ ਸੀ ਅੰਮ੍ਰਿਤਧਾਰੀ ਮੁੰਡਾ ਲੈ ਕੇ ਛੁਡਾ ਕੇ, ਉਹ ਕਿਸੇ ਟਾਈਮ ਅੰਮ੍ਰਿਤਧਾਰੀ ਸੀਗਾ, ਪਰ ਸਾਨੂੰ ਮਿਲਿਆ ਕਿਸ ਰੂਪ ਦੇ ਵਿੱਚ, ਕੇਸ ਕਤਲ ਕਰਕੇ ਉਹਨੂੰ ਮੱਝਾਂ ਦੇ ਬਾੜੇ 'ਚ ਕੈਦ ਕੀਤਾ ਵਾ। ਇਹ ਜ਼ੁਲਮ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ। ਸਾਡੀ ਕਿਸੇ ਪ੍ਰਸ਼ਾਸਨ ਨੇ ਮਦਦ ਨਹੀਂ ਕੀਤੀ ਇਸ ਕੇਸ ਦੇ ਵਿੱਚ। ਜਦੋਂ ਅਸੀਂ ਕਹਿੰਦੇ ਹਾਂ ਵੀ ਭਾਈ ਪਰਚਾ ਦਰਜ ਕਰੋ, ਇਹਦਾ ਕੋਈ ਹੱਕ ਦਿਵਾਓ, ਸਾਡੀ ਕੋਈ ਬਾਂਹ ਨਹੀਂ ਫੜਦਾ ਜੀ। ਸਾਡੀ ਬਾਂਹ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਨੇ ਫੜੀ ਆ ਔਰ ਉਹਨਾਂ ਸੰਗਤਾਂ ਨੇ ਫੜੀਆਂ ਜਿਨ੍ਹਾਂ ਦੇ ਅੰਦਰ ਦਇਆ ਭਾਵਨਾ ਹੈਗੀ ਆ। ਉਸ ਅਕਾਲ ਪੁਰਖ ਵਾਹਿਗੁਰੂ ਦੇ ਆਸਰੇ ਕਾਰਜ ਆ ਜੀ। ਸਾਡਾ ਮਕਸਦ ਸਿਰਫ ਹੈਗਾ ਮੰਦਬੁੱਧੀ ਜਿਹੜੇ ਵੀਰ ਨੇ ਉਹਨਾਂ ਨੂੰ ਠੀਕ ਕਰਨਾ। ਇਸ ਟਾਈਮ ਉਰੇ 114 ਮੈਂਬਰ, ਪਤਾ ਨਹੀਂ 116 ਮੈਂਬਰ ਹੋ ਗਏ ਜੀ ਹੁਣ ਤਾਂ। ਅੱਜ ਵੀ ਅਸੀਂ ਦੋ ਮੈਂਬਰ ਲੈ ਕੇ ਆਏ ਹਾਂ ਜੀ, ਬਾਪ ਤੇ ਪੁੱਤ ਮੈਂਟਲੀ ਨੇ। ਔਰ 900 ਬੰਦੇ ਦੀ ਉਰੇ ਮੈਡੀਸਨ ਚੱਲ ਰਹੀ ਹੈ। ਔਰ ਜਿਹੜੇ ਵੀਰ ਇਦਾਂ ਦੇ ਘਰਾਂ ਤੋਂ ਵਿਛੜੇ ਹੋਏ ਨੇ, ਖਾਲਸਾ ਉਹਨਾਂ ਨੂੰ ਮਿਲਾਊਗਾ, ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਇਹੀ ਆ ਵੀ ਮਜ਼ਲੂਮ ਦੇ ਨਾਲ ਖੜਨਾ ਪਹਿਲ ਦੇ ਆਧਾਰ ਤੇ। ਜੇ ਕਿਸੇ ਤੇ ਧੱਕਾ ਹੁੰਦਾ, ਉਹਦੀ ਜਾਤ ਨਹੀਂ ਦੇਖਣੀ, ਉਹਦਾ ਕੋਈ ਇਹੋ ਜਿਹਾ ਪਿਛੋਕੜ ਨਹੀਂ ਨੋਟ ਕਰਨਾ, ਉਹਦੀ ਮੌਕੇ ਤੇ ਮਦਦ ਕਰਨੀ ਹੈ ਜੇ ਉਹਦੇ ਤੇ ਤਸ਼ੱਦਦ ਹੋ ਰਿਹਾ। ਇਸ ਕਰਕੇ ਅਸੀਂ ਬੇਨਤੀ ਕਰਾਂਗੇ ਅਜਨਾਲੇ ਏਰੀਏ 'ਚ, ਡੇਰਾ ਬਾਬਾ ਸਾਹਿਬ ਦੇ ਏਰੀਏ ਦੇ ਵਿੱਚ ਤੇ ਰਮਦਾਸ ਏਰੀਆ ਹੋ ਗਿਆ, ਗੁਰਦਾਸਪੁਰ ਦਾ ਏਰੀਆ ਹੋ ਗਿਆ, ਅਸੀਂ ਬੇਨਤੀ ਕਰਾਂਗੇ ਵੀ ਤੁਸੀਂ ਉੱਥੇ ਜਿੰਨੇ ਵੀ ਬੰਦੇ ਰੱਖੇ ਨੇ, ਤੁਹਾਡੇ ਅੱਗੇ ਸਾਡੀ ਬੇਨਤੀ, ਆਪ ਜੀ ਸੰਸਥਾ ਨਾਲ ਟੱਚ ਹੋਵੋ, ਆਪਾਂ ਇਹਨਾਂ ਨੂੰ ਘਰੋਂ ਘਰੀ ਪਹੁੰਚਾਈਏ। ਕਿਉਂ ਆਪਾਂ ਇਦਾਂ ਕਰਦੇ ਹਾਂ ਕਿਸੇ ਦੇ ਧੀਆਂ ਪੁੱਤਾਂ ਨੂੰ, ਕਿਸੇ ਦੇ ਬਾਪ ਨੂੰ 20-20 ਸਾਲ ਕਿਉਂ ਆਪਾਂ ਇੱਕ ਮੱਝਾਂ ਦਾ ਗੋਹਾ ਚੁਕਾਉਣ ਦੇ ਬਦਲੇ ਫੜ ਰੱਖੇ ਨੇ? ਤੁਸੀਂ ਸੋਚੋ ਇਹਨਾਂ ਦੀ ਅਸਲ ਲੋੜ ਕਿੱਥੇ ਆ? ਇੱਥੇ ਆ ਅਸਲ ਲੋੜ। ਇਹ ਗੋਹਾ ਚੱਕਣ ਲਈ ਨਹੀਂ, ਕੰਮ ਕਰਕੇ ਹੀ ਰੋਟੀ ਖਾਣਗੇ, ਪਰ ਇਹਨਾਂ ਦੇ ਘਰੇ ਤਾਂ ਪਤਾ ਹੋਵੇ ਨਾ ਵੀ ਸਾਡਾ ਬਾਪ ਕਿੱਥੇ ਆ ਸਾਡਾ। ਤੁਸੀਂ ਸੋਚੋ ਇੱਕ ਪੁੱਤ ਦੇ, ਮੇਰੇ ਫਾਦਰ ਨੂੰ ਕੋਈ 15 ਸਾਲ ਤੋਂ ਗੋਹੇ ਦੇ ਵਿੱਚ ਰੱਖਿਆ ਹੋਵੇ ਕਿਸੇ ਨੇ ਮੇਰੇ ਬਾਪ ਨੂੰ, ਮੈਂ ਕਹਿੰਦਾ ਮੈਂ ਪਲ ਪਲ ਮਰ ਜਾਊਂਗਾ, ਪਲ ਪਲ ਵੀ ਮੇਰਾ ਬਾਪੂ ਮੇਰਾ ਘਰੇ ਆ ਜੇ ਇੱਕ ਵਾਰੀ, ਮੇਰਾ ਬਾਪ ਹੈਗਾ ਕਿੱਥੇ ਆ, ਜਿਉਂਦਾ ਜਾਂ ਮਰਿਆਂ ਚ। ਤੁਸੀਂ ਮਹਿਸੂਸ ਕਰਕੇ ਦੇਖੋ ਸਾਰੇ ਭੈਣ ਭਰਾ। ਔਰ ਤੁਸੀਂ ਇਦਾਂ ਦੇ ਸੰਸਥਾਵਾਂ ਦੀ, ਇਦਾਂ ਦੇ ਕਾਰਜ 'ਚ ਵੱਧ ਚੜ੍ਹ ਕੇ ਸਪੋਰਟ ਕਰਨੀ ਆ ਆਪ ਜੀ ਨੇ। ਪ੍ਰੈਕਟੀਕਲੀ ਸਾਨੂੰ ਲੋੜ ਹੁੰਦੀ ਆ ਨੌਜਵਾਨਾਂ ਦੀ, ਤੇ ਸਾਡੀ ਨੌਜਵਾਨਾਂ ਨੇ ਬਾਂਹ ਵੀ ਬਹੁਤ ਫੜੀ ਜੀ। ਸਾਡੀ ਹਰ ਇੱਕ ਥਾਂ ਤੇ ਨੌਜਵਾਨਾਂ ਨੇ ਮਦਦ ਕੀਤੀ, ਤਾਂ ਜੋ ਆਪਾਂ ਇਸ ਜਿਹੜਾ ਜ਼ੁਲਮ ਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਬੰਧੂਆ ਮਜ਼ਦੂਰੀ ਨਹੀਂ ਹੈਗੀ ਜੀ। ਜੇ ਤੁਸੀਂ ਪੰਜਾਬ ਤੋਂ ਬਾਹਰ ਇਹ ਵੀਡੀਓ ਦੇਖ ਰਹੇ ਹੋ, ਕਿਸੇ ਵੀ ਇਲਾਕੇ ਦੇ ਵਿੱਚ ਇਹ ਜ਼ੁਲਮ ਨਹੀਂ ਹੁੰਦਾ। ਸਾਡੇ ਪੰਜਾਬ ਦੇ ਬੜੇ ਚੰਗੇ ਲੋਕ ਨੇ, ਪਰ ਕੁਝ ਕੁ ਕੁਆਂਟੀਟੀ ਇਦਾਂ ਦੇ ਲੋਕਾਂ ਦੀ ਆ ਜਿਹੜੇ ਕਿਸੇ ਦੇ ਬਾਪ ਨੂੰ ਫੜ ਕੇ ਉਹਨਾਂ ਤੋਂ ਗੋਹਾ ਕੂੜਾ ਚੁਕਾਉਂਦੇ ਨੇ ਮੱਝਾਂ ਦਾ, ਫਿਰ ਲੋਹੇ ਵਾਲੇ ਬੈੱਡ ਦੇ ਉੱਪਰ ਬੰਨ੍ਹਦੇ ਨੇ, ਫਿਰ ਉਹਨੂੰ ਜਾਣ ਨਹੀਂ ਦਿੰਦੇ, ਕਮਰਿਆਂ 'ਚ ਕੈਦ ਕਰਦੇ ਨੇ। ਕੁਝ ਕੁ ਲੋਕ ਨੇ ਜੀ ਇਹ, ਕੁਝ ਕੁ ਲੋਕ ਨੇ। ਪੂਰਾ ਅਜਨਾਲਾ ਏਰੀਆ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਇੱਕ ਪਿੰਡ ਦੇ ਵਿੱਚੋਂ 10-10 ਕੁ ਪਰਿਵਾਰ ਇਦਾਂ ਦੇ ਨੇ ਜਿਨ੍ਹਾਂ ਦੇ ਅੰਦਰ ਪੱਥਰ ਆ, ਸੀਨੇ ਦੇ ਵਿੱਚ ਦਿਲ ਨਹੀਂ ਹੈਗਾ, ਪੱਥਰ ਆ ਉਹਨਾਂ ਦੇ। ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਇਨਸਾਨ ਨੇ। ਇੰਨਾ ਤਸ਼ੱਦਦ ਤਾਂ ਮੈਂ ਕਹਿੰਦਾ ਇੰਨਾ ਸਮਾਂ ਤਾਂ ਕੋਈ ਇਨਸਾਨ ਕੁੱਤਿਆਂ ਨੂੰ ਵੀ ਨਹੀਂ ਬੰਨ੍ਹਦਾ ਜਿੰਨਾ ਇਨਸਾਨਾਂ ਨੂੰ ਬੰਨ੍ਹਦੇ ਨੇ ਉਹ। ਤੁਸੀਂ ਸੋਚੋ ਇੱਕ ਬੰਦਾ ਮੈਂਟਲੀ ਆ, ਉਹਨੂੰ ਕਿਵੇਂ ਘਰੇ ਰੱਖਦੇ ਹੋਣਗੇ? 2 ਘੰਟੇ ਗੋਹਾ ਕੂੜਾ ਚੁਕਾ ਕੇ 22 ਘੰਟੇ ਕੀ ਕਰਾਉਂਦੇ ਹੋਣਗੇ? 22 ਘੰਟੇ ਉਹਦੇ ਸੰਗਲ ਲੱਗਦਾ, ਅਸੀਂ ਤੁਹਾਨੂੰ ਇਹ ਪ੍ਰੂਫ ਕਰਨ ਨੂੰ ਤਿਆਰ ਹਾਂ। 22 ਘੰਟੇ ਉਹਨੂੰ ਕਮਰੇ 'ਚ ਕੈਦ ਕੀਤਾ ਜਾਂਦਾ। ਅਸੀਂ ਉਸ ਦਿਨ, ਜਿਸ ਦਿਨ ਇਹ ਨਾ ਬਜ਼ੁਰਗਾਂ ਨੂੰ ਲੈ ਕੇ ਆਏ ਹਾਂ, ਅਸੀਂ ਇੱਕ ਪਰਿਵਾਰ ਦੇ ਘਰੇ ਹੋਰ ਵੀ ਰੇਡ ਕਰੀ ਸੀ। ਉਹ ਰਮਦਾਸ, ਅਜਨਾਲੇ ਏਰੀਏ ਦੇ ਵਿੱਚ ਰਮਦਾਸ, ਰਮਦਾਸ ਦੇ ਨਾਲ ਕਿਹੜਾ ਪਿੰਡ ਸੀ ਜੀ? ਅੜਾਇਆਂ।
ਸ਼ਾਇਦ ਅਸੀਂ ਬੋਲਣ 'ਚ ਗਲਤ ਹੋਈਏ। ਰਮਦਾਸ ਤੋਂ ਜੇ ਆਪਣੀ ਪਿੱਠ ਅਜਨਾਲੇ ਵਾਲੇ ਪਾਸੇ ਹੋਵੇ ਔਰ ਪਰਲੇ ਪਾਸੇ ਨੂੰ ਆਪਣਾ ਮੂੰਹ ਹੋਵੇ ਤਾਂ ਸੱਜੇ ਪਾਸੇ, ਖੱਬੇ ਪਾਸੇ ਰਮਦਾਸ, ਸੱਜੇ ਪਾਸੇ। ਉੱਥੇ ਅਸੀਂ ਇੱਕ ਪਰਿਵਾਰ ਦੇ ਘਰੇ ਰੇਡ ਕੀਤੀ। ਦੋ ਬੰਦੇ ਉਹਨਾਂ ਦੇ ਘਰੇ ਤਸ਼ੱਦਦ ਹੋ ਰਹੀ ਸੀ। ਦੋਨਾਂ ਬੰਦਿਆਂ ਤੇ ਇੰਨਾ ਕੁ ਜ਼ੁਲਮ ਹੋ ਰਿਹਾ, ਕੁੱਟ ਮਾਰ, ਉਹਨਾਂ ਨੂੰ ਇੱਕ ਛੋਟੀ ਜਿਹੀ ਕਾਲ ਕੋਠੜੀ 'ਚ ਬੰਦ ਕੀਤਾ ਜਾਂਦਾ। ਤੇ ਜਦੋਂ ਅਸੀਂ ਜਾਂਦੇ ਹਾਂ, ਅਸੀਂ ਬਹੁਤ ਪ੍ਰਸ਼ਾਸਨ ਵੀ, ਹੁਣ ਅਸੀਂ ਉਹ ਗੱਲਾਂ ਬੋਲ ਨਹੀਂ ਸਕਦੇ, ਪਰ ਸਾਡੀ ਇਤਲਾਹ ਕੌਣ ਦਿੰਦਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਉਹ ਸੀਕ੍ਰੇਟ ਗੱਲਾਂ ਨੇ। ਕੋਈ ਆਪਣਾ ਹੀ ਬੰਦਾ ਕਹਿੰਦਾ ਵੀ ਭਾਈ ਲਚਕਾਣੀ ਪਿੰਡ ਦਾ ਆਸ਼ਰਮ ਆ ਰਿਹਾ, ਫਲਾਣੇ ਫਲਾਣੇ ਬੰਦੇ ਨਾਲ ਨੇ, ਤੁਸੀਂ ਇਹਨਾਂ ਬੰਦਿਆਂ ਨੂੰ ਘਰੋਂ ਭਜਾ ਦਿਓ, ਸਾਨੂੰ ਉਹ ਬੰਦੇ ਨਹੀਂ ਮਿਲੇ। ਸਾਨੂੰ ਬਹੁਤ ਵੀਰ ਕਹਿੰਦੇ ਨੇ ਜੀ ਫਲਾਣੇ ਮਹਿਕਮੇ ਨੂੰ ਨਾਲ ਲੈ ਕੇ ਚੱਲੋ। ਅਸੀਂ ਜਦੋਂ ਵੀ ਕਿਸੇ ਨੂੰ ਦੱਸਦੇ ਹਾਂ, ਸਾਨੂੰ ਕਦੇ ਵੀ ਬੰਦੇ ਨਹੀਂ ਮਿਲੇ ਜੀ। ਜੇ ਅਸੀਂ ਇਹ ਵੀ ਦੱਸ ਕੇ ਜਾਂਦੇ ਨਾ ਜੀ ਕਿਸੇ ਨੂੰ, ਸ਼ਾਇਦ ਸਾਨੂੰ ਇਹ ਬਜ਼ੁਰਗ ਨਾ ਮਿਲਦਾ, ਸ਼ਾਇਦ ਅੱਜ ਸਾਨੂੰ ਆਹ ਖੁਸ਼ੀ ਨਾ ਆਉਂਦੀ। ਇਸ ਕਰਕੇ ਆਪ ਜੀ ਦੇ ਆਲੇ ਦੁਆਲੇ ਜੇ ਕੋਈ ਇਦਾਂ ਦੇ ਇਨਸਾਨ ਹੈ ਜਿਨ੍ਹਾਂ ਤੇ ਤਸ਼ੱਦਦ ਹੋ ਰਹੀ ਆ, ਤੁਸੀਂ ਸਾਨੂੰ ਇਤਲਾਹ ਜ਼ਰੂਰ ਦਿਓ। ਅਸੀਂ ਤੁਹਾਡਾ ਸੀਕ੍ਰੇਟ ਰੱਖਣਾ, ਕਿਸੇ ਨੂੰ ਨਹੀਂ ਦੱਸਣਾ ਵੀ ਸਾਨੂੰ ਕਿਹਨੇ ਵੀਡੀਓ ਬਣਾ ਕੇ ਭੇਜਤੀ ਔਰ ਕਿਹਨੇ ਇਤਲਾਹ ਦਿੱਤੀ ਆ, ਕਿਹੜੀ ਵੀਡੀਓ। ਨਾ ਅਸੀਂ ਤੁਹਾਡੀ ਬਣਾਈ ਵੀਡੀਓ ਸ਼ੇਅਰ ਕਰਨੀ ਹੈ ਕਿਸੇ ਨੂੰ, ਨਾ ਅਸੀਂ ਤੁਹਾਡੀ ਬਣਾਈ ਵੀਡੀਓ ਦਿਖਾਉਣੀ ਹੈ ਕਿਸੇ ਨੂੰ। ਅਸੀਂ ਸਿਰਫ ਉਹਨੂੰ ਸੀਕ੍ਰੇਟ ਰੱਖਣਾ ਤੇ ਉਹਨੂੰ ਫਿਰ ਅੱਗੇ ਜਾ ਕੇ ਕਾਨੂੰਨੀ ਤਰੀਕੇ ਨਾਲ ਉਹਨੂੰ ਘਰੋਂ ਲੈ ਕੇ ਆਉਣਾ, ਫਿਰ ਉਹਦਾ ਪਰਿਵਾਰ ਮਿਲਾਉਣਾ। ਇਸ ਕਰਕੇ ਸਾਨੂੰ ਵੱਧ ਚੜ੍ਹ ਕੇ ਇਤਲਾਹਾਂ ਭੇਜੋ ਜਿਨ੍ਹਾਂ ਦੇ ਸੰਗਲ ਲੱਗੇ ਪਏ ਨੇ, ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋ ਰਿਹਾ, ਤਾਂ ਜੋ ਆਪਾਂ ਇਦਾਂ ਦੇ ਵੀਰਾਂ ਨੂੰ ਘਰੋਂ ਘਰੀ ਪਹੁੰਚਾ ਸਕੀਏ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਇਸ ਟਾਈਮ ਅਸੀਂ ਲਚਕਾਣੀ ਪਿੰਡ ਦੇ ਵਿੱਚ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ। ਔਰ ਆਉਂਦੇ ਜਾਂਦੇ ਤੁਸੀਂ ਜੇਕਰ ਤੁਸੀਂ ਰੱਬੀ ਰੂਪ ਭਗਤ ਬੰਦਿਆਂ ਦੀ ਸੇਵਾ ਹੁੰਦੀ ਦੇਖਣੀ ਆ ਨਾ ਜੀ, ਤਾਂ ਤੁਸੀਂ ਕਦੇ ਆਉਂਦੇ ਜਾਂਦੇ ਔਰ ਇਸ ਗੁਰੂ ਨਾਨਕ ਦੇ ਦਰ ਦੇ ਵਿੱਚ ਖੜ੍ਹ ਕੇ ਜਾਇਓ, ਤੁਹਾਨੂੰ ਪਤਾ ਲੱਗੂਗਾ ਵੀ ਜਿਹੜੇ ਰੱਬੀ ਰੂਹਾਂ ਦੀ ਅਸਲ ਸੇਵਾ ਕੀ ਆ, ਕਿਵੇਂ ਉਹ ਸੜਕਾਂ ਤੇ ਨਰਕ ਕੱਟਦੇ ਸੀ, ਲੋਕਾਂ ਦੇ ਘਰਾਂ 'ਚ ਨਰਕ ਕੱਟਦੇ ਸੀ, ਤੇ ਅੱਜ ਉਹਨਾਂ ਨੂੰ ਕਿਵੇਂ ਉਹਨਾਂ ਦੀ ਜਿਹੜੀ ਸੇਵਾ ਸੰਭਾਲ ਹੋ ਰਹੀ ਆ। ਇਹ ਸਾਰਾ ਕੁਝ ਅਸੀਂ ਧੰਨਵਾਦੀ ਹਾਂ ਉਹਨਾਂ ਸੰਗਤਾਂ ਦੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ। ਕਿਸੇ ਨੇ ਇੱਟਾਂ ਭੇਜੀਆਂ, ਕਿਸੇ ਨੇ ਬਜਰੀ, ਕਿਸੇ ਨੇ ਸੀਮਿੰਟ, ਤੇ ਅਸੀਂ ਇਦਾਂ ਦੀਆਂ ਬਿਲਡਿੰਗਾਂ ਬਣਾਉਣ ਦੇ ਵਿੱਚ ਕਾਮਯਾਬ ਹੋਏ। ਹੁਣ ਵੀ ਆਪਾਂ ਨੇ ਇੱਕ ਵੱਡੀ ਬਿਲਡਿੰਗ ਸ਼ੁਰੂ ਕੀਤੀ ਵੀ। ਅਸੀਂ ਬੇਨਤੀ ਵੀ ਕਰਦੇ ਹਾਂ ਸੰਗਤਾਂ ਅੱਗੇ, ਸਾਨੂੰ ਇੱਦਾਂ ਇੱਟਾਂ, ਰੇਤਾ, ਬਜਰੀ, ਸੀਮਿੰਟ ਜ਼ਰੂਰ ਭੇਜੋ ਆਪ ਜੀ, ਤਾਂ ਜੋ ਵੱਡੀ ਬਿਲਡਿੰਗ ਬਣਾ ਕੇ ਆਪਾਂ, ਔਰ ਜਿਹੜਾ ਤੁਸੀਂ ਇਸ ਟਾਈਮ ਸ਼ੈੱਡ ਦੇਖਿਆ, ਇਸ ਸ਼ੈੱਡ ਦੇ ਬੈਕ ਸਾਈਡ ਤੇ ਵੱਡੀ ਬਿਲਡਿੰਗ ਆ, ਉਹਦਾ ਕਾਰਜ ਚੱਲ ਰਿਹਾ ਜੀ, ਮਿਸਤਰੀ ਲੱਗੇ ਹੋਏ ਨੇ, ਸਰੀਏ ਦੀ ਬਹੁਤ ਲੋੜ ਆ ਜੀ। ਆਪ ਜੀ ਇੱਕ ਇੱਕ ਦੋ ਦੋ ਥੈਲੇ ਜ਼ਰੂਰ ਪਹੁੰਚਦੇ ਕਰੋ, ਤਾਂ ਜੋ ਆਪਾਂ ਵੱਡੀ ਬਿਲਡਿੰਗ ਨੂੰ ਬਣਾ ਕੇ ਹੋਰ ਜਿਹੜੇ ਰੱਬੀ ਰੂਹਾਂ ਦੀ ਮਦਦ ਕਰ ਸਕੀਏ। ਇਸ ਟਾਈਮ ਆਪਣੇ ਕੋਲੇ 116 ਮੈਂਬਰਾਂ ਦੇ ਵਿੱਚੋਂ 100 ਤੋਂ ਪਲੱਸ ਮੈਂਬਰ ਉਹ ਨੇ ਜਿਹੜੇ ਪੰਜਾਬੀ ਵੀਰ ਨੇ, ਕੋਈ ਕਪੂਰਥਲੇ ਦਾ, ਕੋਈ ਪਟਿਆਲੇ ਦਾ, ਕੋਈ ਨਾਭੇ ਦਾ। ਕਿਸੇ ਦੇ ਘਰ ਦੇ ਵਿੱਚ 20-20 ਸਾਲਾਂ ਤੋਂ ਸੰਗਲ ਫੈਮਲੀਆਂ ਲਾਈ ਬੈਠੀਆਂ ਸੀ। ਕੋਈ ਇਦਾਂ ਦੇ ਵੀਰ ਵੀ ਹੈਗੇ ਨੇ ਜਿਨ੍ਹਾਂ ਨੂੰ ਮਲ ਮੂਤਰ ਦਾ ਵੀ ਨਹੀਂ ਪਤਾ ਸੀ। ਉਹ ਬੰਦੇ ਵੀ ਠੀਕ ਹੋ ਕੇ ਅੱਜ ਉਰੇ ਸੇਵਾ ਕਰਦੇ ਨੇ। ਜਦੋਂ ਤੁਸੀਂ ਆਓਗੇ, ਤੁਹਾਨੂੰ ਜਲ ਵੀ ਇਹੀ ਰੂਹਾਂ ਛਕਾਉਣਗੀਆਂ, ਤੁਹਾਨੂੰ ਬਿਠਾਉਣਗੀਆਂ ਵੀ ਇੰਨੇ ਬੰਦੇ ਮਤਲਬ ਠੀਕ ਹੋ ਗਏ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਜੀ। ਇਹ ਤੁਹਾਡੀਆਂ ਦੁਆਵਾਂ ਕਰਕੇ ਸਾਰਾ ਕਾਰਜ ਹੋਇਆ ਸੀ। ਤਹਿ ਦਿਲੋਂ ਧੰਨਵਾਦੀ ਹਾਂ ਸਾਰੀਆਂ ਸੰਗਤਾਂ ਦੇ, ਜਿੱਦਾਂ ਸਾਡੇ ਭਰਾ ਹੋਣੀ ਵੀ, ਵੀਰ ਹੋਣੀ ਵੀ ਮਿਲਣ ਆਏ ਨੇ ਫਗਵਾੜੇ ਤੋਂ, ਐਦਾਂ ਦੀਆਂ ਰੂਹਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢ ਕੇ ਆਉਂਦੇ ਹੋ ਜੀ। ਠੀਕ ਹੈ ਵੀਰੇ, क्या बोलना चाहते हैं?
क्या बोले, आपको धन्यवाद करना चाहते हैं और क्या आपके पैर पड़ना चाहते हैं।
जी।
आपको जो सब मेरे बाप पिताजी मिल गए, और क्या
हमारे लिए यही खुशी है, आप खुश रहो, आनंद लो जिंदगी का, इतनी यही बहुत बड़ी बात। ਨਹੀਂ, ਨਹੀਂ, ਨਹੀਂ ਵੀਰੇ, ਨਹੀਂ, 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 ਨਹੀਂ ਮੇਰੇ ਭਾਈ, ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਰੋਵੋ ਨਾ, ਰੋਵੋ ਨਾ, ਕੋਈ ਗੱਲ ਨਹੀਂ। ਸਾਡੇ ਲਈ ਇਹੀ ਬਹੁਤ ਖੁਸ਼ੀ ਆ ਜੇ ਫੈਮਿਲੀ ਨਾ ਮਿਲਦੀ। ਅਸੀਂ ਚਲੋ ਸੇਵਾ ਤਾਂ ਕਰਦੇ, ਬਹੁਤ ਵਧੀਆ, ਪਰ ਸਾਨੂੰ ਵੀ ਕਿਤੇ ਨਾ ਕਿਤੇ ਤੜਫ ਹੁੰਦੀ ਆ ਵੀ ਫੈਮਿਲੀ ਮਿਲ ਜੇ। और क्या क्या कहना चाहते हो?
और क्या कहें?
अभी गांव में बता दिया, अभी मिल गया भाई, फोटो भेज दी आपने, ठीक है। अभी हमारे यहाँ एक आपसे बेनती है, इनकी बाजू पर एड्रेस लिखाओ, आपका गांव, तहसील, जिला और दो मोबाइल नंबर इसकी बाजू पर लिखाना है आपने, इसको मिस मत करना। अगर ये घर से जाएंगे तो कोई ना कोई घर छोड़ देगा, क्योंकि मेंटली प्रॉब्लम है ना। अभी हमारी ये बेनती, मतलब आप इसको मान लेना, इसको मिस मत करना, इसको मान लेना, ਠੀਕ ਹੈ। ਅਸੀਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ, ਜਿਹੜੇ ਮੈਂਟਲੀ ਬੰਦੇ ਤੁਹਾਨੂੰ ਮਿਲਦੇ ਨੇ ਜੀ, ਜਿਹੜੇ ਤੁਹਾਡੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹਨਾਂ ਦੀ ਬਾਹਾਂ ਤੇ ਐਡਰੈਸ ਜ਼ਰੂਰ ਲਿਖਿਆ ਜਾਵੇ ਤਾਂ ਜੋ ਉਹ ਲਾਪਤਾ ਹੋਣ ਤਾਂ ਉਹਨਾਂ ਨੂੰ ਜਿਹੜਾ ਛੇਤੀ ਘਰੇ ਮੋੜਿਆ ਜਾ ਸਕੇ ਜੀ। ਇਹ ਉਹਨਾਂ ਦੇ ਚਾਚਾ ਜੀ ਨੇ ਜੀ, ਇਹਨਾਂ ਦੇ ਨਾ ਇਹਨਾਂ ਦੇ ਭਰਾ ਨੇ। ਤੁਸੀਂ ਵੱਡੇ ਭਰਾ ਹੋ? ਆਪ ਬੜੇ ਹੋ ਜਾਂ ਛੋਟੇ?
ਛੋਟੇ।
ਇਹ ਛੋਟਾ ਭਰਾ ਨੇ ਜੀ, ਇਹ ਬੇਟਾ ਇਹਨਾਂ ਦਾ, ਔਰ ਇਹ ਲੁਧਿਆਣੇ ਤੋਂ ਨੇ। ਹੈ ਜੀ?
ਚਾਚੇ ਦਾ ਮੁੰਡਾ।
ਚਾਚੇ ਦਾ ਬੇਟਾ ਜੀ, ਔਰ ਇਹ ਚਾਚਾ। ਇਹ ਪੰਜ ਮੈਂਬਰ ਆਏ ਨੇ। ਜੇ ਕਿਤੇ ਅੱਜ ਬੀਬੀਆਂ ਆਉਂਦੀਆਂ ਨਾ ਜੀ, ਤੇ ਤੁਹਾਨੂੰ ਹੋਰ ਵੀ ਮਹਿਸੂਸ ਹੋਣਾ ਤੇ ਵੀ ਵਾਕਈ ਯਾਰ, ਇਦਾਂ ਦੇ ਇਨਸਾਨਾਂ ਨੂੰ ਘਰ ਦੇ ਵਿੱਚ ਪਰਿਵਾਰ ਉਡੀਕ ਰਹੇ ਨੇ। ਕੁਝ ਬੰਦੇ ਕਹਿ ਦਿੰਦੇ ਨੇ ਇਹਨਾਂ ਨੂੰ ਰੋਡਾਂ ਤੋਂ ਫੜ ਲਿਆਉਂਦੇ ਹਾਂ ਅਸੀਂ, ਇਹ ਤਾਂ ਭੁੱਖੇ ਮਰਦੇ ਸੀ। ਗਲਤ ਫਹਿਮੀਆਂ, ਪੰਜਾਬ ਦੇ ਵਿੱਚ ਕਦੇ ਕੋਈ ਭੁੱਖਾ ਨਹੀਂ ਰੋਟੀ ਤੋਂ ਬਿਨਾਂ ਰਹਿ ਸਕਦਾ। ਇਸ ਕਰਕੇ ਜੇ ਇਦਾਂ ਦਾ ਵੀਰ ਤੁਹਾਨੂੰ ਮਿਲਦਾ, ਤੁਸੀਂ ਤਰਸ ਕਰੋ ਉਹਨਾਂ ਤੇ। ਤੁਸੀਂ ਉਹਨਾਂ ਨੂੰ ਬਿਠਾ ਕੇ ਪੁੱਛਣਾ ਵੀ ਭਾਈ ਤੇਰਾ ਕੀ ਨਾਮ ਆ, ਕਿੱਥੋਂ ਦਾ ਰਹਿਣ ਵਾਲਾ ਤੂੰ, ਜਾਂ ਤੈਨੂੰ ਘਰੇ ਭੇਜੀਏ। ਤੁਸੀਂ ਦੇਖਿਓ ਕੋਈ ਨਾ ਕੋਈ ਤੁਹਾਨੂੰ ਸ਼ਬਦ ਦੱਸੂਗਾ ਤੇ ਤੁਸੀਂ ਤਾਂ ਉਹਨੂੰ ਫੈਮਿਲੀ ਨੂੰ ਮਿਲਾ ਸਕਦੇ ਹੋ। ਨਹੀਂ ਤੁਹਾਨੂੰ ਘਰ ਲੱਭਦਾ, ਤੁਸੀਂ ਸਾਨੂੰ ਦੱਸੋ, ਆਪਾਂ ਘਰੇ ਪਹੁੰਚਾਵਾਂਗੇ ਉਹਨਾਂ ਨੂੰ। ਔਰ ਧੰਨਵਾਦ ਆਪ ਜੀ ਦਾ। ਕੋਈ ਸਾਡੇ ਤੋਂ ਕਿਤੇ ਕਮੀ ਰਹਿ ਜੇ, ਕੋਈ ਸ਼ਬਦ ਕੋਈ ਐਸਾ ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਸਾਨੂੰ ਮਾਫੀ ਦਿਓ ਔਰ ਸਾਨੂੰ ਸੁਝਾਅ ਜ਼ਰੂਰ ਦਿਓ। ਤੁਸੀਂ ਸਾਨੂੰ ਕਾਲ ਕਰਕੇ, WhatsApp ਦੇ ਰਾਹੀਂ, ਸਾਡੇ ਕੋਲੇ ਆ ਕੇ ਸਾਨੂੰ ਸੁਝਾਅ ਜ਼ਰੂਰ ਦਿਓ ਤਾਂ ਜੋ ਸਾਨੂੰ ਹੋਰ ਸਮਝ ਲੱਗੇ, ਅਸੀਂ ਹੋਰ ਕੁਝ ਚੰਗਾ ਕਰ ਸਕੀਏ। ਔਰ ਤਹਿ ਦਿਲੋਂ ਧੰਨਵਾਦ ਜਿਹੜੇ ਪੰਜਾਬੀ ਵੀਰ ਆਪਣੇ ਘਰਾਂ ਦੇ ਵਿੱਚ 10-10, 15-15 ਸਾਲ ਤੋਂ ਨਰਕ ਕੱਟ ਰਹੇ ਨੇ, ਜਿਨ੍ਹਾਂ ਦੇ ਸੰਗਲ ਲੱਗੇ ਹੋਏ ਨੇ, ਉੱਦਾਂ ਦੇ ਵੀਰਾਂ ਦੀ ਇਤਲਾਹ ਸਾਨੂੰ ਜ਼ਰੂਰ ਦਿਓ। ਅਸੀਂ ਸਮੇਂ-ਸਮੇਂ ਤੇ, ਜਿਵੇਂ ਕਿਸੇ ਨੂੰ 10 ਦਿਨਾਂ ਬਾਅਦ, ਕਿਸੇ ਨੂੰ ਮਹੀਨੇ ਬਾਅਦ ਇੱਥੇ ਲਿਆ ਕੇ ਠੀਕ ਕਰਨਾ ਚਾਹੁੰਦੇ ਹਾਂ ਜੀ। ਔਰ ਦਵਾਈਆਂ ਦੇ ਵਿੱਚ ਵੀ ਸਾਨੂੰ ਸੰਗਤ ਦੀ ਸਪੋਰਟ ਚਾਹੀਦੀ ਹੈ। ਤਹਿ ਦਿਲੋਂ ਧੰਨਵਾਦ, ਹੱਸਦੇ ਵਸਦੇ ਰਹੋ। ਹੋਰ ਕੋਈ ਸ਼ਬਦ ਕੋਈ?
ਉਹਨਾਂ ਦਾ ਨਾਮ ਲੈ ਲਓ ਜੀ, ਉਹਨਾਂ ਨੇ ਇਹਨਾਂ ਨੂੰ ਸੰਪਰਕ ਕਰਿਆ ਸੀ।
ਜਿਨ੍ਹਾਂ ਨੇ ਇਹਨਾਂ ਨਾਲ ਅੱਛਾ, ਇੱਕ ਨਾ ਜੀ ਗੱਗੜਵਾਲ ਤੋਂ ਵੀਰ ਨੇ ਜੀ, ਕੀ ਨਾਮ ਹੈ ਜੀ ਉਹਨਾਂ?
ਫਤਿਹਗੜ੍ਹ ਸਾਹਿਬ ਤੋਂ ਗੱਗੜ।
ਰਾਜੂ ਜੀ ਨੇ ਜੀ। ਅਸਲ ਉਹਨਾਂ ਨੇ ਇਸ ਵੀਡੀਓ ਨੂੰ ਦੇਖਿਆ ਜਿਹੜੀ ਆਪਾਂ ਪੋਸਟ ਕੀਤੀ। ਧੰਨਵਾਦ ਉਹਨਾਂ ਰੂਹਾਂ ਦਾ ਜਿਨ੍ਹਾਂ ਨੇ ਸ਼ੇਅਰ ਕੀਤੀ। ਦੇਖੋ, ਤੁਸੀਂ ਸ਼ੇਅਰ ਨਾ ਕਰਦੇ, ਸ਼ਾਇਦ ਅੱਜ ਨੂੰ ਫੈਮਿਲੀ ਨਾ ਮਿਲਦੀ। ਆਪਣੇ ਕੋਲ ਹੈਗੇ ਇਸ ਟਾਈਮ 10-15 ਮੈਂਬਰ ਜਿਨ੍ਹਾਂ ਦੇ ਹਜੇ ਪਰਿਵਾਰ ਨਹੀਂ ਮਿਲੇ, ਕਿਉਂਕਿ ਤੁਸੀਂ ਉਹਨਾਂ ਦੀਆਂ ਵੀਡੀਓ ਹੀ ਨਹੀਂ ਸ਼ੇਅਰ ਕੀਤੀਆਂ ਜੀ। ਉਹ ਵੀਡੀਓ ਸ਼ੇਅਰ ਹੋ ਕੇ ਫਤਿਹਗੜ੍ਹ ਸਾਹਿਬ ਰਾਜੂ ਨਾਮ ਦੇ ਵੀਰ ਕੋਲੇ ਜਾਂਦੀ ਹੈ, ਗੱਗੜਪੁਰ, ਹਨਾ, ਗੱਗੜਵਾਲ ਦੇ ਵਿੱਚ। ਤਾਂ ਉਹਨਾਂ ਦਾ ਫਿਰ ਕਿਵੇਂ ਲਿੰਕ ਹੁੰਦਾ ਇਹਨਾਂ ਨਾਲ?
ਸਪਲਾਈ ਕਰਦੇ ਨੇ ਜੀ ਤਾਰਾਂ।
ਉਹ ਤਾਰਾਂ ਦਾ ਕੰਮ ਕਰਦੇ ਨੇ ਜੀ, ਤਾਂ ਕਰਕੇ ਉਹ ਇਹਨਾਂ ਦੇ ਜ਼ਿਲ੍ਹੇ 'ਚ ਜਾਂਦੇ ਆਉਂਦੇ ਰਹਿੰਦੇ ਨੇ। ਮਤਲਬ ਹਾਂਜੀ, ਇਲੈਕਟ੍ਰੋਨਿਕ ਚੀਜ਼ਾਂ ਦਾ ਕੰਮ ਆ।
वो इलेक्ट्रॉनिक के काम।
ਉਹਨਾਂ ਨੇ ਫਿਰ ਇਹਨਾਂ ਤੱਕ ਸੰਪਰਕ ਕੀਤਾ ਉੱਥੇ ਬਲੀਆ ਤੱਕ, ਫਿਰ ਇਹਨਾਂ ਦਾ ਪਰਿਵਾਰ ਮਿਲਿਆ ਜੀ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਬਹੁਤ ਸਾਰਾ ਪਿਆਰ, ਸ਼ੁਕਰਾਨਾ ਜੀ। ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। भाई, कुछ आपने शब्द कोई बोलना हो, कोई है कोई बात, आपने क्या बोलना है भाई?
हम क्या बोलेंगे?
ठीक है।
आपको
ठीक है सब।
नहीं, कोई बात नहीं।
बहुत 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 बड़ी काम किया है आपने।
बहुत बहुत धन्यवाद। कोई बात नहीं भाई, खुश रहो, खुश रहो, आनंद लो जिंदगी का, खुश रहो। ठीक है, ठीक है जी। हमारा सफ़र इतना ही था, 2-4 दिन का ही था हमारा। ठीक है, आपने यहाँ का ਇੱਥੋਂ ਦਾ ਪ੍ਰਸ਼ਾਦਾ ਛਕਣਾ ਤੀ ਬਾਈ ਨੇ 2-4 ਦਿਨ, ਤੇ ਅੱਜ ਆਪਣੀ ਫੈਮਿਲੀ 'ਚ ਦੇਖੋ ਤੁਸੀਂ ਅੰਨ ਜਲ ਕਿਵੇਂ ਖਿੱਚ ਕੇ ਲੈ ਕੇ ਆਉਂਦਾ। 15 ਸਾਲ, 10-12 ਸਾਲ ਉੱਥੇ ਅੰਨ ਜਲ ਛਕਿਆ ਤੇ ਅੱਜ ਉਰੇ 5-4 ਦਿਨ, 5-4 ਰਾਤਾਂ ਕੱਟੀਆਂ ਤੇ ਅੱਜ ਆਪਣੀ ਫੈਮਿਲੀ 'ਚ ਇਹ ਅੰਨ ਜਲ ਖਿੱਚ ਕੇ ਲੈ ਕੇ ਆਉਂਦਾ ਜੀ। ਠੀਕ ਹੈ, खुश रहो, आनंद लो। ठीक है, चलो उनको बोलो जिन्होंने जिन्होंने आपको रखा हुआ था भाई, वो आपकी सेवा सुवा कुछ करते थे, आपको घर जाने देते थे?
हाँ।
अच्छा, कोई बात नहीं, ਮੈਂਟਲੀ ਪ੍ਰੋਬਲਮ ਹੈ ਨਾ ਇਹਨਾਂ ਨੂੰ, ਤਾਂ ਜਿਵੇਂ ਤੁਸੀਂ ਕਹਿ ਦੋਗੇ ਨਾ ਉੱਕਣੇ ਮੰਨ ਜਾ, ਉਦਾਂ ਹੀ ਬੋਲਣ ਲੱਗ ਜਾਣਗੇ। ਪਰ ਉਦੋਂ ਨਾ ਜਦੋਂ ਟੋਕਰਾ ਚੱਕਦੇ ਸੀ, ਉਮਰ ਵੱਡੀ ਹੋ ਗਈ, ਮਤਲਬ ਸਾਡੇ ਕੋਲੇ ਸਰਦੀਆਂ ਦੀਆਂ ਵੀਡੀਓ ਪਈਆਂ ਨੇ, ਤਰਸ ਆਉਂਦਾ ਸੀ ਕਿਉਂਕਿ ਅੱਖ ਦੇ ਵਿੱਚ ਪ੍ਰੋਬਲਮ ਆ, ਫਿਰ ਉਹ ਤਰਸ ਆਉਂਦਾ ਸੀ ਜਦੋਂ ਐ ਤੁਰਦੇ ਸੀ।
उस समय जिस समय घर छोड़े थे ना आँख में प्रॉब्लम ना शरीर में, शरीर तो हट्टा कट्टा था साहब, क्या बताएं। कह देते थे अकेले ये सारे ईंट जो है चक देते जहाँ कहिए तहाँ।
ਓਕੇ।
मैंने इतना, मैंने क्या बताऊँ आपसे, आज देख रहा हूँ तो आँख में से आंसू आ रहा है।
जी।
हमको पहचान रहे हैं?
बूचा ना हुआ।
अच्छा, देखिए, अगर सत्येंद्र कहते ना, लिखवाते सत्येंद्र तो नहीं पहचानते। हमारा नाम गांव का पिंड का नाम है बुचन, बुचन लोग कहते थे कि बुचन है बुचन।
आपके गांव को बता दो भी आपका आदमी मिल गया, वो वीडियो देखेंगे जी।
हम मिल गए, निर्मल जी मिल गए, भाटी जी, निर्मल उर्फ भाटी जी हम लोग के पास में है। कौन पिंड है?
लचकानी।
लचकानी पिंड में है हम लोग साहब, पटियाला में। अब निर्मल जी उर्फ भाटी को लेकर जा रहे हैं अपने लुधियाना, थोड़ा सेवा पानी करेंगे, 2 दिन रखेंगे, इसके बाद ट्रेन धराएंगे तो बैरिया बलिया जाएंगे अपना, अपने बेटे के साथ, अपने भाई के साथ।
ਜੀ, ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
बैठ जाओ। सिद्धू।
ਆ ਗਿਆ, ਆ ਗਿਆ।
चल।
ਠੀਕ ਹੈ ਜੀ। ਠੀਕ ਹੈ ਬਾਈ।
बहुत बहुत धन्यवाद आप लोगों को।
ਸ਼ੁਕਰੀਆ, ਸ਼ੁਕਰੀਆ, ਜਾਓ ਜੀ।